ਕਹਾਣੀ ਰੂਹ ਦਾ ਪਿਆਰਭਾਗ ਸੱਤਵਾਂ, ਲੇਖਕ ਕੇ ਠਾਕੁਰ ਜੀ। ਗੁਰਸਰਨ ਉੱਚੀ ਆਵਾਜ਼ ਵਿੱਚ ਹੱਸ ਪਿਆ। ਸਾਰੀ ਕਲਾਸ ਉਸ ਵੱਲ ਦੇਖ ਰਹੀ ਸੀ। ਮੈਡਮ ਨੇ ਉਸ ਨੂੰ ਖੜ੍ਹਾ ਕੀਤਾ ਤੇ ਪੁੱਛਿਆ ਕਿ ਗੁਰਸਰਨ, ਤੁਸੀਂ ਕਿਉਂ ਹੱਸ ਰਹੇ ਹੋ? ਗੁਰਸਰਨ ਚੁੱਪ ਕਰਕੇ ਖੜ੍ਹਾ ਰਿਹਾ, ਕੁਝ ਨਹੀਂ ਬੋਲਿਆ। ਮੈਡਮ ਨੇ ਗੁਰਸਰਨ ਦਾ ਫੋਨ ਫੜ ਕੇ ਆਪਣੇ ਕੋਲ ਰੱਖ ਲਿਆ ਤੇ ਉਸ ਨੂੰ ਕਿਹਾ ਕਿ ਜੋ ਮੈਂ ਪੜ੍ਹਾ ਰਹੀ ਹਾਂ, ਉਸ ਤੇ ਧਿਆਨ ਦਿਓ। ਫਿਰ ਸਾਰੀ ਕਲਾਸ ਚੁੱਪਚਾਪ ਪੜ੍ਹਨ ਲੱਗ ਪਈ। ਹਰਕਮਲ ਨੇ ਗੁਰਸਰਨ ਵੱਲ ਵੇਖਿਆ ਤੇ ਮੁਸਕਰਾਈ। ਅੱਗੇ ਤੋਂ ਗੁਰਸਰਨ ਨੇ ਵੀ ਮੁਸਕਰਾਉਣ ਲੱਗ ਪਿਆ, ਜਿਵੇਂ ਦੋਹੇਂ ਇੱਕ ਦੂਜੇ ਨੂੰ ਚੁੱਪੀ 'ਚ ਹੀ ਕੁਝ ਕਹਿ ਰਹੇ ਹੋਣ। ਕਲਾਸ ਖਤਮ ਹੋਣ ਤੋਂ ਬਾਅਦ ਹਰਕਮਲ ਬੱਸ ਅੱਡੇ 'ਤੇ ਖੜ੍ਹੀ ਬੱਸ ਦੀ ਉਡੀਕ ਕਰ ਰਹੀ ਸੀ। ਗੁਰਸਰਨ ਵੀ ਬਾਈਕ ਲੈ ਕੇ ਅੱਡੇ ਤੇ ਸਾਈਡ 'ਤੇ ਆ ਕੇ ਖੜੋ ਗਿਆ। ਉਹ ਉੱਥੇ ਖੜ੍ਹਾ ਹਰਕਮਲ ਵੱਲ ਦੇਖੀ ਜਾ ਰਿਹਾ ਸੀ। ਹਰਕਮਲ ਨੇ ਉਸ ਨੂੰ ਮੈਸੇਜ ਕੀਤਾ ਕਿ ਤੁਸੀਂ ਘਰ ਨਹੀਂ ਜਾਣਾ, ਇੱਥੇ ਕਿਉਂ ਖੜ੍ਹੇ ਹੋ? ਜਦ ਤੁਸੀਂ ਬੱਸ ਚੜ੍ਹ ਜਾਣਾ, ਫਿਰ ਮੈਂ ਚਲਾ ਜਾਊਂਗਾ। ਅੱਛਾ, ਬਾਡੀਗਾਰਡ ਬਣ ਰਹੇ ਹੋ ਮੇਰੇ ਤੁਸੀਂ? ਨਹੀਂ, ਅੱਜ ਤੁਸੀਂ ਇਕੱਲੇ ਖੜ੍ਹੇ ਹੋ ਤਾਂ ਮੈਂ ਸੋਚਿਆ ਕੰਪਨੀ ਦੇ ਦੇਵਾਂ। ਅੱਛਾ ਜੀ। ਹਾਂਜੀ, ਵੈਸੇ ਮੈਂ ਤੁਹਾਡੇ ਜਵਾਬ ਦਾ ਇੰਤਜ਼ਾਰ ਕਰ ਰਿਹਾ ਹਾਂ। ਕਿਹੜੇ ਜਵਾਬ ਦਾ? ਜੋ ਮੈਂ ਰਾਤ ਪੁੱਛਿਆ ਸੀ। ਮੈਨੂੰ ਅਜੇ ਟਾਈਮ ਚਾਹੀਦਾ। ਅੱਛਾ ਜੀ, ਕਿੰਨਾ ਕੁ? ਹਰਕਮਲ: ਜਿੰਨਾ ਤੁਸੀਂ ਦੇ ਸਕਦੇ ਹੋ। ਹੁਣੇ ਦੱਸ ਦਿਓ ਫਿਰ। ਅੱਛਾ, ਇੱਦਾਂ ਵੀ ਹੁੰਦਾ? ਹਾਂਜੀ, ਚਲੋ ਰਾਤ ਤੱਕ ਦੱਸ ਦਿਓ। ਠੀਕ ਹੈ। ਇੰਨੇ ਨੂੰ ਹਰਕਮਲ ਦੀ ਬੱਸ ਆ ਜਾਂਦੀ ਹੈ ਤੇ ਉਹ ਬੱਸ ਵਿੱਚ ਚੜ੍ਹ ਗਈ। ਗੁਰਸਰਨ ਵੀ ਆਪਣੇ ਘਰ ਵੱਲ ਨੂੰ ਚਲਾ ਗਿਆ। ਜਿਵੇਂ ਹੀ ਹਰਕਮਲ ਘਰ ਪੁੱਜੀ, ਉਸ ਦੇ ਘਰ ਦਾ ਫੋਨ ਆਇਆ ਹੋਇਆ ਸੀ ਕਿ ਉਹ ਆਪਣੀ ਮਾਂ ਨਾਲ ਗੱਲ ਕਰ ਰਿਹਾ ਸੀ। ਮਾਂ ਹਰਕਮਲ ਨੂੰ ਆਉਂਦੀ ਦੇਖ ਕੇ ਕਹਿੰਦੀ ਹੈ, ਲੈ ਤੇਰੇ ਵੀਰ ਦਾ ਫੋਨ ਆਇਆ, ਗੱਲ ਕਰ ਲੈ। ਹਰਕਮਲ ਫੋਨ ਫੜ ਕੇ ਆਪਣੇ ਭਰਾ ਨਾਲ ਗੱਲ ਕਰਨ ਲੱਗ ਪਈ। ਕਾਫੀ ਟਾਈਮ ਗੱਲ ਕਰਨ ਤੋਂ ਬਾਅਦ ਉਸ ਦਾ ਭਰਾ ਉਸ ਨੂੰ ਪੁੱਛਦਾ ਹੈ ਕਿ ਪੇਪਰ ਕਦ ਦੇ ਰਹੀ ਹੈ ਆਈਲੈਟਸ ਦਾ? ਹਰਕਮਲ ਆਖਦੀ ਹੈ, ਵੀਰੇ, ਮੈਂ ਅਜੇ 2 ਮਹੀਨੇ ਹੋਰ ਕਲਾਸ ਲਗਾਉਣੀ ਹੈ, ਅਜੇ ਮੇਰੀ ਪੂਰੀ ਤਿਆਰੀ ਨਹੀਂ ਹੋਈ। ਉਸਦਾ ਭਰਾ ਉਸਨੂੰ ਕਹਿੰਦਾ ਹੈ ਕਿ ਠੀਕ ਹੈ, ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ। ਹਰਕਮਲ ਫੋਨ ਆਪਣੀ ਮੰਮੀ ਕੋਲ ਲੈ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਅੰਦਰ ਜਾਂਦੇ ਹੀ ਉਹ ਫੋਨ ਦੇਖਦੀ ਹੈ ਕਿ ਗੁਰਸਰਨ ਦਾ ਮੈਸੇਜ ਆਇਆ ਜਾਂ ਨਹੀਂ। ਉਸਦੀ ਮਾਂ ਉਸ ਲਈ ਰੋਟੀ ਲੈ ਕੇ ਆਉਂਦੀ ਹੈ ਤੇ ਹਰਕਮਲ ਰੋਟੀ ਖਾਣ ਲੱਗ ਜਾਂਦੀ ਹੈ। ਉਸਦੀ ਮਾਂ ਉਸਨੂੰ ਪੁੱਛਦੀ ਹੈ ਕਿ ਤੇਰੇ ਪਾਪਾ ਪੁੱਛ ਰਹੇ ਸੀ ਕਿ ਹਰਕਮਲ ਨੇ ਕਦੋਂ ਪੇਪਰ ਦੇਣਾ ਹੈ। ਹਰਕਮਲ ਮਾਂ ਨੂੰ ਕਹਿੰਦੀ, ਮਾਂ, ਮੈਨੂੰ ਅਜੇ ਥੋੜ੍ਹਾ ਟਾਈਮ ਕਲਾਸ ਲਗਾਉਣੀ ਹੋਰ ਹੈ, ਅਜੇ ਪੂਰੀ ਤਿਆਰੀ ਨਹੀਂ ਹੋਈ।
ਪਰ ਅਸਲ ਵਿੱਚ ਹਰਕਮਲ ਗੁਰਸ਼ਰਨ ਕਰਕੇ ਪੇਪਰ ਲੇਟ ਕਰ ਰਹੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਪੇਪਰ ਦੇਣ ਤੋਂ ਬਾਅਦ ਉਹ ਗੁਰਸ਼ਰਨ ਨੂੰ ਨਹੀਂ ਦੇਖ ਸਕੇਗੀ, ਨਾ ਹੀ ਮਿਲ ਸਕੇਗੀ। ਰੋਟੀ ਖਾਣ ਤੋਂ ਬਾਅਦ ਹਰਕਮਲ ਰਮਨ ਦੇ ਘਰ ਚਲੀ ਗਈ। ਉਹ ਰਮਨ ਦੇ ਘਰ ਜਾ ਕੇ ਦੱਸਦੀ ਹੈ ਕਿ ਗੁਰਸ਼ਰਨ ਦਾ ਰਾਤ ਮੈਨੂੰ ਮੈਸੇਜ ਆਇਆ ਸੀ। ਉਹ ਮੈਨੂੰ ਕੁਝ ਕਹਿੰਦਾ ਪਿਆ ਸੀ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ। ਕੀ ਕਹਿ ਰਿਹਾ ਤੈਨੂੰ ਗੁਰਸ਼ਰਨ? ਪ੍ਰਪੋਜ਼ ਕੀਤਾ ਉਸਨੇ ਮੈਨੂੰ ਕੱਲ੍ਹ। ਰਮਨ: ਅੱਛਾ, ਤਾਂ ਹੀ ਕਲਾਸ 'ਚ ਬੈਠਾ ਤੇਰੇ ਵੱਲ ਝਾਕਦਾ ਰਹਿੰਦਾ ਸੀ। ਹਾਂ, ਫਿਰ ਤੂੰ ਹੁਣ ਕੀ ਕਰਨਾ? ਤੂੰ ਉਹਨੂੰ ਪਸੰਦ ਕਰਦੀ ਐਂ? ਹਾਂ ਯਾਰ। ਅੱਛਾ, ਪਹਿਲਾਂ ਤੇ ਤੂੰ ਗੁੱਸਾ ਕਰਦੀ ਸੀ ਜਦ ਬੈਠਾ ਤੈਨੂੰ ਦੇਖਦਾ ਰਹਿੰਦਾ ਸੀ। ਹਾਂ ਯਾਰ, ਪਹਿਲਾਂ ਤਾਂ ਮੈਂ ਬਹੁਤ ਗੁੱਸਾ ਕਰਦੀ ਸੀ, ਪਰ ਮੈਨੂੰ ਪਤਾ ਹੀ ਨਹੀਂ ਲੱਗਿਆ ਕਦ ਮੈਨੂੰ ਉਹਦਾ ਦੇਖਣਾ ਵਧੀਆ ਲੱਗਣ ਲੱਗ ਪਿਆ। ਅੱਛਾ। ਹਾਂ ਯਾਰ, ਸ਼ਾਇਦ ਮੈਨੂੰ ਵੀ ਉਹਦੇ ਨਾਲ ਪਿਆਰ ਹੋ ਗਿਆ। ਮੇਰਾ ਹਰ ਪਲ ਉਹਨੂੰ ਦੇਖਣ ਨੂੰ, ਉਹਦੇ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ ਰਹਿੰਦਾ। ਬੱਸ। ਰਮਨ: ਫਿਰ ਕਰ ਦਿਆਂ ਉਹਨੂੰ ਮੈਸੇਜ? ਨਹੀਂ ਯਾਰ, ਮੈਨੂੰ ਡਰ ਲੱਗਦਾ, ਕੀ ਪਤਾ ਉਹ ਸੱਚੀਂ ਮੈਨੂੰ ਪਿਆਰ ਕਰਦਾ ਜਾਂ ਨਹੀਂ, ਕੀ ਪਤਾ ਟਾਈਮ ਪਾਸ ਕਰਨ ਲਈ ਹੀ ਪੁੱਛਦਾ ਹੋਵੇ। ਇੰਨੀ ਜਲਦੀ ਮੈਂ ਕਿਸ ਤਰ੍ਹਾਂ ਯਕੀਨ ਕਰ ਲਵਾਂ ਉਹਦੇ 'ਤੇ? ਪਰਖ ਕੇ ਹੀ ਪਤਾ ਲੱਗਣਾ ਉਹ 'ਤੇ। ਅਗਰ ਨਹੀਂ ਰਿਸਕ ਲੈਣਾ ਤੇ ਮਨ੍ਹਾ ਕਰ ਦੇ। ਹਾਂ ਯਾਰ, ਡਰ ਲੱਗਦਾ ਮੈਨੂੰ ਕਿਧਰੇ ਜਲਦਬਾਜ਼ੀ 'ਚ ਕਿਸੇ ਗਲਤ ਇਨਸਾਨ 'ਤੇ ਭਰੋਸਾ ਕਰਕੇ ਆਪਣੀ ਜ਼ਿੰਦਗੀ ਨਾ ਬਰਬਾਦ ਕਰ ਲਵਾਂ ਮੈਂ। ਹਾਂ, ਇਹ ਵੀ ਹੈ। ਚੱਲ ਛੱਡ, ਮੰਦਰ ਜਾ ਕੇ ਆਉਂਦੇ ਹਾਂ। ਤੂੰ ਸੋਚ ਲਈਂ ਕਿੱਦਾਂ ਕਰਨੀ ਹੈ ਰਾਤ ਨੂੰ ਵਿਹਲੀ ਹੋ ਕੇ। ਹਰਕਮਲ: ਰਾਤ ਨੂੰ ਤੇ ਉਹਨੇ ਜਵਾਬ ਮੰਗਣਾ, ਸਿੱਧਾ ਬੋਲ ਦੇਈਂ ਕਿ ਭਾਈ ਮੈਨੂੰ ਲੱਗਦਾ ਡਰ ਇੰਨੀ ਜਲਦੀ ਤੇਰੇ 'ਤੇ ਯਕੀਨ ਕਰਨ ਨੂੰ। ਹਾਂ, ਇਹ ਠੀਕ ਹੈ। ਫਿਰ ਦੋਨੇ ਮੰਦਰ ਚਲੀਆਂ ਜਾਂਦੀਆਂ ਗੀਆਂ। ਮੰਦਰ ਮੱਥਾ ਟੇਕ ਕੇ ਦੋਵੇਂ ਆਪਣੇ ਆਪਣੇ ਘਰੀਂ ਚਲੀਆਂ ਗਈਆਂ। ਘਰ ਆ ਕੇ ਹਰਕਮਲ ਆਪਣੀ ਮਾਂ ਨਾਲ ਰੋਟੀ ਸਬਜ਼ੀ ਬਣਾਉਣ ਲੱਗ ਪਈ। ਦਾਦਾ ਦਾਦੀ ਨੂੰ ਰੋਟੀ ਖਵਾਈ ਤੇ ਫਿਰ ਆਪਣੀ ਮਾਂ ਨਾਲ ਬੈਠ ਕੇ ਆਪ ਰੋਟੀ ਖਾਣ ਲੱਗ ਗਈ ਤੇ ਭਾਂਡੇ ਧੋ ਕੇ ਫਿਰ ਕਮਰੇ ਵਿੱਚ ਆਈ। ਕਮਰੇ ਵਿੱਚ ਆ ਕੇ ਸਭ ਤੋਂ ਪਹਿਲਾਂ ਹਰਕਮਲ ਨੇ ਫੋਨ ਦੇਖਿਆ, ਪਰ ਗੁਰਸ਼ਰਨ ਦਾ ਕੋਈ ਮੈਸੇਜ ਨਹੀਂ ਆਇਆ। ਉਹ ਬੇਸਬਰੀ ਨਾਲ ਉਸ ਮੈਸੇਜ ਦੀ ਉਡੀਕ ਕਰ ਰਹੀ ਸੀ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਖੁਦ ਹੀ ਗੁਰਸ਼ਰਨ ਨੂੰ ਮੈਸੇਜ ਕਰ ਦੇਵੇ, ਪਰ ਉਹ ਗੁਰਸ਼ਰਨ ਨੂੰ ਇਹ ਨਹੀਂ ਦਿਖਾਉਣਾ ਚਾਹੁੰਦੀ ਸੀ ਕਿ ਉਹ ਵੀ ਗੁਰਸ਼ਰਨ ਨੂੰ ਮਿਸ ਕਰ ਰਹੀ ਹੈ। ਉਹ ਜਾ ਕੇ ਬੈੱਡ 'ਤੇ ਲੇਟ ਗਈ। ਗੁਰਸ਼ਰਨ ਦੇ ਮੈਸੇਜ ਦੀ ਉਡੀਕ ਕਰਦੇ-ਕਰਦੇ ਉਸ ਦੀ ਅੱਖ ਲੱਗ ਗਈ। ਇੱਕ ਘੰਟੇ ਬਾਅਦ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਗੁਰਸ਼ਰਨ ਦੇ 100 ਤੋਂ ਉੱਪਰ ਮੈਸੇਜ ਆਏ ਹੋਏ ਸੀ। ਜਿਵੇਂ ਹੀ ਹਰਕਮਲ ਨੇ ਇੱਕ ਮੈਸੇਜ ਕੀਤਾ, ਜਿਵੇਂ ਹੀ ਹਰਕਮਲ ਇੱਕ ਮੈਸੇਜ ਕੀਤਾ ਤਾਂ ਸੈਕਿੰਡ ਦੇ ਅੰਦਰ ਹੀ ਗੁਰਸ਼ਰਨ ਵਾਲੀ ਸੀਨ ਹੋ ਗਿਆ।
ਕੀ ਹੋਇਆ? ਕਿੱਧਰ ਸੀ ਤੁਸੀਂ ਅੱਜ? ਮੈਂ ਇੰਨੇ ਮੈਸੇਜ ਕੀਤੇ, ਤੁਸੀਂ ਜਵਾਬ ਕਿਉਂ ਨਹੀਂ ਦਿੱਤਾ? ਯਾਰ, ਮੈਂ ਸੌਂ ਗਈ ਸੀ। ਇੰਨੀ ਜਲਦੀ? ਹਾਂਜੀ, ਇਵੇਂ ਹੀ ਲੇਟੀ ਹੋਈ ਸੀ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਅੱਖ ਲੱਗ ਗਈ। ਅੱਛਾ, ਕਿਸ ਨਾਲ ਲੱਗ ਗਈ ਤੇਰੀ ਅੱਖ? ਗੁਰਸਰਨ ਪੁੱਛਣ ਲੱਗਿਆ। ਮਤਲਬ ਸੌਂ ਗਈ ਸੀ। ਅੱਛਾ, ਮੇਰੀ ਨੀਂਦ ਉਡਾ ਕੇ ਤੁਸੀਂ ਖੁਦ ਸੌਂ ਗਏ। ਮੈਂ ਕਿਵੇਂ ਨੀਂਦ ਉਡਾ ਦਿੱਤੀ ਤੁਹਾਡੀ? ਤੁਹਾਡੇ ਜਵਾਬ ਦੇ ਇੰਤਜ਼ਾਰ 'ਚ ਮੈਨੂੰ ਨੀਂਦ ਹੀ ਨਹੀਂ ਆਈ। ਇਹਦੇ 'ਚ ਤੇ ਨੀਂਦ ਨਾ ਆਉਣ ਦਾ ਕੋਈ ਕਾਰਨ ਹੀ ਹੈ ਨਹੀਂ। ਯਾਰ, ਮੈਨੂੰ ਟੈਨਸ਼ਨ ਹੈ, ਅਗਰ ਤੁਸੀਂ ਨਾਂਹ ਕਰ ਦਿੱਤੀ, ਮੈਂ ਕੀ ਕਰਾਂਗਾ? ਫਿਰ ਕੋਈ ਹੋਰ ਕੁੜੀ ਲੱਭ ਲਿਓ। ਯਾਰ, ਮੈਂ ਕਿਉਂ ਹੋਰ ਕੋਈ ਲੱਭ ਲਵਾਂ? ਮੈਨੂੰ ਤੁਸੀਂ ਹੀ ਚਾਹੀਦੇ ਹੋ। ਮੈਂ ਹੀ ਕਿਉਂ? ਬਸ ਤੁਹਾਨੂੰ ਮੇਰੇ ਦਿਲ ਨੇ ਚੁਣਿਆ ਹੈ। ਕਿੰਨੇ ਟਾਈਮ ਲਈ? ਤਾਂ ਗੁਰਸਰਨ ਨੇ ਉੱਤਰ ਦਿੱਤਾ, ਉਮਰਾਂ ਦੇ ਲਈ। ਗੱਪ। ਨਹੀਂ, ਸੱਚ ਬੋਲ ਰਿਹਾ ਮੈਂ। ਇਸੇ ਲਈ ਤੇ ਸਿੱਧਾ ਵਿਆਹ ਲਈ ਪ੍ਰਪੋਜ਼ ਕੀਤਾ ਸੀ ਮੈਂ ਤੁਹਾਨੂੰ। ਪਰ ਕੰਵਲ, ਮੈਂ ਕਿੱਦਾਂ ਯਕੀਨ ਕਰ ਲਵਾਂ ਤੇਰੇ ਤੇ? ਗੁਰਸਰਨ, ਇੱਕ ਵਾਰ ਭਰੋਸਾ ਕਰੋ, ਨਹੀਂ ਟੁੱਟਣ ਦਿੰਦਾ ਕਦੇ। ਅਗਰ ਟੁੱਟ ਗਿਆ? ਨਹੀਂ ਟੁੱਟਣਾ ਕਦੇ ਵੀ, ਵਾਅਦਾ ਮੇਰਾ ਤੁਹਾਡੇ ਨਾਲ। ਅੱਛਾ। ਯਾਰ ਦੇਖੋ, ਮੇਰੀ ਤੇ ਸਿੱਧੀ ਸਾਫ਼ ਗੱਲ ਹੈ। ਅਗਰ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਰੱਖਣਾ ਹੈ ਤਾਂ ਦਿਲੋਂ ਰੱਖਣਾ ਹੈ ਤੇ ਉਮਰ ਦਾ ਰੱਖਣਾ ਹੈ। ਅਗਰ ਤੁਸੀਂ ਸਿਰਫ ਟਾਈਮ ਪਾਸ ਲਈ ਮੈਨੂੰ ਗੱਲ ਕਰਨ ਨੂੰ ਹੀ ਕਹਿ ਰਹੇ ਹੋ ਤਾਂ ਮੇਰੀ ਸਿੱਧੀ ਨਾਂਹ ਹੈ। ਯਾਰ, ਮੈਂ ਵੀ ਤਾਂ ਦਿਲੋਂ ਹੀ ਰਿਸ਼ਤਾ ਬਣਾਉਣਾ। ਤੁਸੀਂ ਪਹਿਲੀ ਨਜ਼ਰ 'ਚ ਹੀ ਮੈਨੂੰ ਜੱਚ ਗਏ ਸੀ ਤੇ ਮੈਂ ਉਦੋਂ ਹੀ ਸੋਚ ਲਿਆ ਸੀ ਕਿ ਵਿਆਹ ਕਰਨਾ ਹੈ ਤਾਂ ਇਸੇ ਕੁੜੀ ਨਾਲ ਕਰਨਾ ਹੈ। ਹਾ ਹਾ। ਅੱਛਾ, ਅਗਰ ਮੈਂ ਨਾਂਹ ਕਰ ਦੇਵਾਂ, ਫਿਰ ਕਿੱਦਾਂ ਕਰਵਾਉਣਾ? ਅਗਰ ਤੁਹਾਡੇ ਨਾਲ ਨਾ ਹੋਇਆ ਤੇ ਫਿਰ ਹੋਰ ਕਿਸੇ ਨਾਲ ਵੀ ਮੈਂ ਨਹੀਂ ਕਰਾਉਣਾ। ਅੱਛਾ, ਗੁੱਜਰ, ਤੁਸੀਂ ਗੁੱਜਰ ਹੋ? ਹਾਂਜੀ। ਮੱਝਾਂ ਵਾਲੇ? ਹਾ ਹਾ। ਨਹੀਂ, ਉਹ ਮੁਸਲਮਾਨ ਗੁੱਜਰ ਹੁੰਦੇ ਨੇ। ਅੱਛਾ, ਫਿਰ ਤੁਸੀਂ ਕਿਹੜੇ ਹੋ? ਅਸੀਂ ਹਿੰਦੂ ਗੁੱਜਰ ਹਾਂ। ਅੱਛਾ, ਫਿਰ ਠੀਕ ਹੈ। ਮੈਨੂੰ ਲੱਗਦਾ ਖੁੱਲ੍ਹੇ ਸੁਲ੍ਹਾ ਪਿੱਛੇ ਪੈ ਗਿਆ ਮੇਰੇ। ਅੱਛਾ, ਅਗਰ ਸੁਲ੍ਹਾ ਹੁੰਦਾ ਫਿਰ? ਫਿਰ ਕੀ? ਕੁਝ ਨਹੀਂ। ਅੱਛਾ, ਤੁਸੀਂ ਕੀ ਹੋ?
ਹਰਕਮਲ: ਅਸੀਂ ਬ੍ਰਾਹਮਣ ਹੁੰਦੇ ਹਾਂ। ਅੱਛਾ, ਪੰਡਤਾਂ ਦੀ ਕੁੜੀ ਐਂ? ਹਰਕਮਲ: ਹਾਂਜੀ। ਅੱਛਾ, ਫਿਰ ਕੀ ਸੋਚਿਆ ਮੇਰੇ ਬਾਰੇ? ਕੁਝ ਨਹੀਂ, ਕੀ ਸੋਚਣਾ? ਕੱਲ੍ਹ ਜੋ ਪੁੱਛਿਆ ਸੀ ਉਹਦੇ ਬਾਰੇ? ਤੁਹਾਨੂੰ ਕੀ ਲੱਗਦਾ? ਗੁਰਸਰਨ: ਮੈਨੂੰ ਤੇ ਲੱਗਦਾ ਤੁਸੀਂ ਮੇਰਾ ਦਿਲ ਤੋੜ ਦੇਣਾ। ਹਰਕਮਲ: ਕੋਈ ਹੋਰ ਆ ਕੇ ਜੋੜ ਦੇਊਗੀ। ਨਹੀਂ ਯਾਰ, ਮੈਨੂੰ ਬੱਸ ਤੁਸੀਂ ਹੀ ਚਾਹੀਦੇ ਹੋ। ਹਰਕਮਲ: ਅੱਛਾ ਜੀ। ਹਾਂਜੀ। I love you, Harkamal Sharma. Gursharan: ਤੁਸੀਂ ਕੀ ਸੋਚ ਰਹੇ ਹੋ? ਇਹੀ ਕਿ ਹੁਣ ਜਵਾਬ ਕੀ ਦਿੱਤਾ ਜਾਵੇ? ਗੁਰਸਰਨ: ਇਹੀ, ਆਈ ਲਵ you, Gursharan. ਕਿਉਂ, ਜ਼ਬਰਦਸਤੀ ਕੋਈ? ਨਹੀਂ, ਜ਼ਬਰਦਸਤੀ ਤੇ ਨਹੀਂ, ਬੱਸ ਬੇਨਤੀ ਐ। ਗੁੱਡ। ਹਾਂਜੀ। ਹਰਕਮਲ: ਚਲੋ ਤੁਸੀਂ ਗੈੱਸ ਕਰੋ ਕੀ ਹੋਵੇਗਾ ਮੇਰਾ ਜਵਾਬ? ਯਾਰ, ਮੈਂ ਕਿੱਦਾਂ ਦੱਸ ਸਕਦਾਂ, ਤੁਸੀਂ ਦੱਸੋ ਪਲੀਜ਼। ਖ਼ਿਆਲਾਂ ਮੇਰਿਆਂ ਤੋਂ ਉਸ ਵਕਤ ਲਫ਼ਜ਼ ਮਿਲ ਜਾਂਦੇ ਨੇ ਜਦ ਉਹਨਾਂ ਅੱਖੀਆਂ ਨੂੰ ਤੇਰੇ ਦੀਦਾਰ ਹੀ ਜਾਂਦੇ ਨੇ। ਯਾਰ, ਸ਼ਾਇਰੀ ਕਿਉਂ ਭੇਜ ਰਹੇ ਹੋ? ਜਵਾਬ ਦੱਸ ਦਿਓ ਪਲੀਜ਼। ਜਵਾਬ ਈ ਐ, ਧਿਆਨ ਨਾਲ ਸਮਝ ਲਓ। ਹਾਏ, ਸੱਚੀਂ? ਹਾਂਜੀ। ਅੱਛਾ, ਇੱਕ ਵਾਰ ਮੇਰੇ ਵੱਲੋਂ ਵੀ ਫਿਰ ਇੱਜ਼ਤਾਂ ਦੀ ਛੱਤ ਦੇ ਹੇਠਾਂ ਗੁਰੂ ਘਰ ਵਿਆਹ ਕਰਾਉਣਾ ਏ। ਮੈਂ ਜ਼ਿੰਦਗੀ ਦਾ ਹਰ ਪਲ ਸੋਹਣੀਏ ਤੇਰੇ ਨਾਲ ਬਿਤਾਉਣਾ ਏ। ਅੱਛਾ, ਸੋਹਣਾ ਐ, ਪਰ ਸਾਡੇ ਫੇਰੇ ਹੁੰਦੇ ਨੇ, ਲਾਵਾਂ ਨਹੀਂ। ਅੱਛਾ ਜੀ, ਚਲੋ ਫੇਰੇ ਹੀ ਲੈ ਕੇ ਕਰਾ ਲਵਾਂਗੇ। ਹੁਣ ਤੁਸੀਂ ਮੈਨੂੰ ਉਹ ਤੇ ਦੱਸੋ ਕਿ ਜਿਸਦਾ ਮੈਨੂੰ ਇੰਤਜ਼ਾਰ ਹੈ। ਕੀ ਗੁਰਸਰਨ? ਉਹੀ। ਹਰਕਮਲ: ਉਹੀ? ਕੀ ਗੁਰਸਰਨ? ਭੋਲੇ ਨਾ ਬਣੋ, ਆਈ ਲਵ you ਬੋਲ ਦਿਓ। ਮੈਂ ਬੋਲ ਰਿਹਾ ਹਾਂ। ਮੈਨੂੰ ਸੰਗ ਆਉਂਦੀ ਐ। ਫਿਰ ਕਦੇ, ਹੁਣ ਤੁਸੀਂ ਇਹਦੀ ਸਮਝ ਲਓ। ਦੋਨੋਂ ਪੂਰੀ ਰਾਤ ਗੱਲ ਕਰਦੇ ਰਹੇ। ਦੋਵਾਂ ਨੂੰ ਸਵੇਰ ਦਾ ਇੰਤਜ਼ਾਰ ਸੀ, ਜਦੋਂ ਦੋਵੇਂ ਇੱਕ ਦੂਜੇ ਨੂੰ ਦੇਖਣਗੇ। ਗੱਲ ਕਰਦੇ-ਕਰਦੇ ਦੋਵਾਂ ਦੀ ਅੱਖ ਲੱਗ ਗਈ। ਸਵੇਰ ਦੇ 4 ਵੱਜ ਚੁੱਕੇ ਸਨ। ਹਰਕਮਲ ਦੀ ਮਾਂ ਨੇ ਉਸ ਨੂੰ ਜਗਾਇਆ ਤੇ ਕਿਹਾ ਕਿ ਅੱਜ ਕਲਾਸ ਜਾਣ ਨੂੰ ਰਹਿਣ ਦੇ, ਸਵੇਰੇ ਨਾਨਕੇ ਜਾ ਕੇ ਆਉਂਦੇ ਹਾਂ। ਇਹ ਸੁਣ ਹਰਕਮਲ ਉਦਾਸ ਹੋ ਜਾਂਦੀ ਹੈ ਤੇ ਮਾਂ ਨੂੰ ਕਹਿਣ ਲੱਗੀ, ਨਹੀਂ ਮਾਂ, ਮੇਰਾ ਮਨ ਨਹੀਂ ਹੈ, ਤੁਸੀਂ ਜਾਓ, ਮੈਂ ਕਲਾਸ ਲਗਾਉਣ ਜਾਣਾ। ਪਰ ਉਸਦੀ ਮਾਂ ਕਹਿੰਦੀ ਹੈ, ਕੋਈ ਨਹੀਂ, ਕੱਲ੍ਹ ਨੂੰ ਚਲੀ ਜਾਵੀਂ ਕਲਾਸ, ਅੱਜ ਮੇਰੇ ਨਾਲ ਤੂੰ ਨਾਨੀ ਨੂੰ ਮਿਲ ਕੇ ਆ। ਗੁਰਸਰਨ ਇੰਸਟੀਚਿਊਟ ਜਾ ਕੇ ਹਰਕਮਲ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਸੋਚੀ ਬੈਠਾ ਸੀ ਕਿ ਅੱਜ ਉਹ ਹਰਕਮਲ ਨਾਲ ਕੋਈ ਕੋਲ ਬੈਠ ਕੇ ਗੱਲ ਕਰੇਗਾ ਤੇ ਕਲਾਸ ਦਾ ਉਸ ਕੋਲ ਬੈਠੇਗਾ। ਪਰ ਜਦੋਂ ਗੁਰਸ਼ਰਨ ਨੇ ਰਮਨ ਇਕੱਲੀ ਕਲਾਸ ਵਿੱਚ ਆਉਂਦੀ ਦੇਖੀ ਤਾਂ ਉਹ ਚੁੱਪ ਕਰਕੇ ਬੈਠ ਗਿਆ। ਇਹ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਵਾਲੇ ਭਾਗ ਵਿੱਚ ਸੁਣਾਵਾਂਗੇ ਜੀ। ਰਮਨ ਦੀ ਕੇ ਠਾਕੁਰ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।